ਹਾਂਜੀ, ਸਤਿ ਸ੍ਰੀ ਅਕਾਲ ਜੀ। ਵਿਰਸਾ ਕਲੈਕਸ਼ਨ ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਜੀ। ਅੱਜ ਆਪਾਂ ਬਹੁਤ ਪਿਆਰੀ ਜਿਹੀ ਕਲੈਕਸ਼ਨ ਦੇ ਨਾਲ ਹਾਜ਼ਰ ਹੋਏ ਹਾਂ ਜੀ। ਸਾਰੇ ਸੂਟ ਰਾਮਟੈਕਸ ਬ੍ਰਾਂਡ ਦੇ ਆਉਣਗੇ ਜੀ। ਕੁਛ ਸੂਟ ਵਿੱਚ ਆਪਾਂ ਪਲੇਨ ਵੀ ਹੈ ਜੀ ਤੇ ਬਾਕੀ ਸਾਰੇ ਪ੍ਰਿੰਟਡ ਹੈ। ਜਿਹੜਾ ਵੀ ਸੂਟ ਤੁਸੀਂ ਆਰਡਰ ਕਰਨਾ ਹੋਵੇ, ਸਕਰੀਨਸ਼ਾਟ ਭੇਜਣਾ ਜੀ ਸਾਡੇ ਦਿੱਤੇ ਹੋਏ WhatsApp number ਤੇ, ਤੁਸੀਂ ਤੁਸੀਂ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਕਿਸੇ ਵੀ ਸੂਟ ਬਾਰੇ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਹੋਵੇ ਤਾਂ ਤੁਸੀਂ ਸਾਡੇ ਨਾਲ WhatsApp ਤੇ ਮੈਸੇਜ ਕਰਕੇ ਤੇ ਤੁਸੀਂ ਸਾਡੇ ਤੋਂ ਇਹ ਜਾਣਕਾਰੀ ਲੈ ਸਕਦੇ ਹੋ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਜੀ, ਪਿਓਰ ਕਾਟਨ ਆਊਗੀ ਜੀ, ਹੰਡਰਡ ਪਰਸੈਂਟ ਰਾਮਟੈਕਸ ਬ੍ਰਾਂਡ ਦਾ ਫੈਬਰਿਕ ਆਊਗਾ ਜੀ। ਹੰਡਰਡ ਪਰਸੈਂਟ ਪਿਓਰ ਕਾਟਨ ਹੈ ਜੀ, ਕੋਈ ਵੀ ਕੱਪੜਾ ਇਹ ਲਾਂਭੇ ਵਾਲਾ ਨਹੀਂ ਹੈ ਜੀ। ਬਹੁਤ ਜ਼ਿਆਦਾ ਸੋਹਣਾ ਤੇ ਬਹੁਤ ਪਿਆਰਾ ਫੈਬਰਿਕ ਹੈ, ਸੌਫਟ ਹੈ ਜੀ, ਨਾ ਇਹ ਚੁੱਭਦਾ, ਨਾ ਇਹਦੇ 'ਚ ਲਾਈਨਿੰਗ ਦੀ ਲੋੜ ਹੈ ਜੀ ਤੇ ਨਾ ਹੀ ਇਹ ਕੱਪੜਾ ਖਰਾਬ ਹੁੰਦਾ ਜੀ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ। ਤੁਹਾਨੂੰ ਜਿਹੜਾ ਵੀ ਸੂਟ ਪਸੰਦ ਹੋਵੇ, ਜਿਹੜਾ ਵੀ ਕਲਰ ਡਿਜ਼ਾਈਨ ਤੁਹਾਨੂੰ ਪਸੰਦ ਹੋਵੇ, ਤੁਸੀਂ ਆਰਡਰ ਕਰ ਸਕਦੇ ਹੋ। ਜੇ ਕਿਸੇ ਵੀ ਭੈਣ ਨੇ, ਬੁਟੀਕ ਵਾਲੀ ਭੈਣ ਨੇ ਸੂਟ ਜ਼ਿਆਦਾ ਲੈਣੇ ਆ ਤਾਂ ਆਪਾਂ ਤੁਹਾਨੂੰ ਉਹ ਡਿਸਕਾਊਂਟ ਦੇ ਵਿੱਚ ਦੇਵਾਂਗੇ ਜੀ। ਜਿੰਨਾ ਪ੍ਰਾਈਜ਼ ਇਹਦਾ ਸੂਟ ਦਾ ਹੈਗਾ ਜੀ, ਆਪਾਂ ਉਹਦੇ ਵਿੱਚ ਤੁਹਾਨੂੰ ਡਿਸਕਾਊਂਟ ਕਰਕੇ ਦੇਵਾਂਗੇ ਜੀ, ਜੇ ਕਿਸੇ ਭੈਣ ਨੇ ਜ਼ਿਆਦਾ ਸੂਟ ਲੈਣੇ ਆ। ਤੇ ਜੇ ਕਿਸੇ ਭੈਣ ਨੇ ਸਿੰਗਲ ਸੂਟ ਲੈਣਾ, ਉਹਦਾ ਸਿੰਗਲ ਸੂਟ ਦੇ ਹਿਸਾਬ ਨਾਲ ਪ੍ਰਾਈਜ਼ ਲੱਗੂਗਾ ਜੀ। ਤੇ ਬੁਟੀਕ ਵਾਲੀਆਂ ਭੈਣਾਂ ਸਾਨੂੰ ਮੈਸੇਜ ਕਰ ਸਕਦੀਆਂ, ਬਹੁਤ ਲੈਸ ਰੇਟ ਤੇ ਆਪਾਂ ਤੁਹਾਨੂੰ ਇਹ ਸੂਟ ਦੇ ਦਾਂਗੇ ਜੀ। ਜਿਹੜਾ ਵੀ ਸੂਟ ਤੁਸੀਂ ਲੈਣਾ ਹੋਵੇ, ਤੁਸੀਂ ਆਰਡਰ ਕਰ ਸਕਦੇ ਹੋ। ਬਹੁਤ ਹੀ ਰੀਜ਼ਨੇਬਲ ਪ੍ਰਾਈਸ ਦੇ ਇਹ ਸੂਟ ਹੈ ਜੀ। ਜਿਵੇਂ ਸੂਟ ਤੁਸੀਂ ਦੇਖ ਰਹੇ ਹੋ ਜੀ, ਪਲੇਨ ਹੈ, ਇਹਦੇ ਵਿੱਚ ਚੈੱਕ ਬਣਿਆ ਹੋਇਆ ਜੀ। ਇਹ ਵੀ ਰਾਮਟੈਕਸ ਬ੍ਰਾਂਡ ਦਾ ਹੀ ਹੈ ਜੀ। ਓਨਲੀ ਸਾਢੇ ਛੇ ਸੌ ਰੁਪਏ ਦਾ ਪ੍ਰਾਈਸ ਹੈ ਜੀ ਇਹਨਾਂ ਸੂਟਾਂ ਦਾ, ਤੇ ਮਾਰਕੀਟ ਦੇ ਵਿੱਚ ਸੱਤ ਅੱਠ ਸੌ ਤੋਂ ਘੱਟ ਇਹ ਸੂਟ ਤੁਹਾਨੂੰ ਕਿਤੋਂ ਨਹੀਂ ਮਿਲਣਾ ਜੀ। ਬਹੁਤ ਜ਼ਿਆਦਾ ਸੋਹਣਾ ਸਟੱਫ ਹੈ ਇਹ। ਇਹ ਆਪਣੇ ਕੋਲੇ ਡਿਸਕਾਊਂਟ ਰੇਟ ਦੇ ਵਿੱਚ ਆਏ ਹੋਏ ਆ, ਤਾਂ ਆਪਾਂ ਅੱਗੇ ਵੀ ਡਿਸਕਾਊਂਟ ਦੇ ਵਿੱਚ ਹੀ ਦੇ ਰਹੇ ਹਾਂ। ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਤੇ ਇਸ ਤਰ੍ਹਾਂ ਦੇ ਹੋਰ ਸੋਹਣੇ ਸੋਹਣੇ ਸੂਟ ਦੇਖਣ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਘੰਟੀ ਵਾਲੇ ਬਟਨ ਨੂੰ ਜ਼ਰੂਰ ਔਨ ਕਰ ਲਿਆ ਕਰੋ ਜੀ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ। ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਵੀ ਕਿਹੜਾ ਸੂਟ ਤੁਹਾਨੂੰ ਸਾਰਿਆਂ ਤੋਂ ਜ਼ਿਆਦਾ ਸੋਹਣਾ ਲੱਗੇ, ਕਿਹੜੀ ਕਲੈਕਸ਼ਨ ਤੁਹਾਨੂੰ ਸਾਰਿਆਂ ਤੋਂ ਵੱਧ ਵਧੀਆ ਲੱਗੀ ਹੈ ਜੀ। ਤੇ ਜੇ ਤੁਸੀਂ ਕਿਸੇ ਵੀ ਭੈਣ ਨੇ ਇਹਨਾਂ ਦੇ ਨਾਲ ਦੁਪੱਟੇ ਲੈਣੇ ਆ ਤਾਂ ਆਪਣੇ ਕੋਲ ਹਰ ਤਰ੍ਹਾਂ ਦਾ ਦੁਪੱਟਾ ਤੁਹਾਨੂੰ ਮਿਲ ਜੂਗਾ ਜੀ। ਤੁਸੀਂ ਕੋਈ ਵੀ ਦੁਪੱਟਾ ਆਰਡਰ ਕਰ ਸਕਦੇ ਹੋ। ਸਟੱਫ ਦੀ ਆਪਣੀ ਪੂਰੀ ਗਾਰੰਟੀ ਹੈ ਜੀ। ਬਹੁਤ ਜ਼ਿਆਦਾ ਸੋਹਣਾ ਫੈਬਰਿਕ ਹੈ, ਕੋਈ ਵੀ ਲਾਂਭਾ ਨਹੀਂ ਹੈ ਇਸ ਫੈਬਰਿਕ ਦਾ ਜੀ। ਤੇ ਲਾਈਟ ਡਾਰਕ ਸਾਰੇ ਕਲਰ ਤੁਹਾਨੂੰ ਇਹਨਾਂ ਦੇ ਵਿੱਚ ਮਿਲ ਜਾਣਗੇ। ਭੈਣਾਂ ਲਈ, ਮਾਤਾਵਾਂ ਲਈ, ਬੀਬੀਆਂ ਲਈ, ਬੇਬਿਆਂ ਲਈ ਸਾਰੇ ਸੂਟ ਤੁਹਾਨੂੰ ਇਹਨਾਂ ਦੇ ਵਿੱਚ ਕਲਰ ਮਿਲ ਜਾਣਗੇ। ਤੁਸੀਂ ਆਰਡਰ ਕਰ ਲਓ ਜੀ ਜਲਦੀ ਜਲਦੀ, ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਆਪਾਂ ਸਾਰੀ ਜਾਣਕਾਰੀ ਵੀਡੀਓ ਦੇ ਵਿੱਚ ਦਿੱਤੀ ਹੁੰਦੀ ਹੈ। ਤੇ ਮੇਰੇ ਚੈਨਲ ਨੂੰ ਵੀ ਸਬਸਕ੍ਰਾਈਬ ਕਰ ਲਓ ਜੀ। ਅੱਜ ਵਾਲੀ ਕਲੈਕਸ਼ਨ ਆਪਾਂ ਸਾਰੀ ਰਾਮਟੈਕਸ ਦੀ ਦਿਖਾਈ ਹੈ ਜੀ ਤੁਹਾਨੂੰ, ਤੇ ਤੁਸੀਂ ਜਲਦੀ ਜਲਦੀ ਆਪਦੀ ਬੁਕਿੰਗ ਕਰਵਾ ਲਓ ਜੀ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ। Thank you.